ਲਓ ਜੀ, ਅੱਜ ਆਪਾਂ ਬਣਾਉਣੇ ਪਨੀਰ ਦੀ ਭੁਰਜੀ। ਇਹ ਮੈਂ ਤੁਹਾਨੂੰ ਦੱਸੂੰਗੀ ਅਨੋਖੇ ਤਰੀਕੇ ਨਾਲ। ਤੁਸੀਂ ਮੇਰੇ ਵੀਡੀਓ ਨੂੰ ਫੁੱਲ ਵਾਚ ਕਰਿਓ। ਜੋ ਆਪਾਂ ਇਹਦੇ ਵਿੱਚ ਟ੍ਰਿਕ ਵਰਤੀ ਹੈ, ਉਹ ਤੁਸੀਂ ਵੀ ਵਰਤਿਓ ਤੇ ਸਬਜ਼ੀ ਹੈ ਜਿਹੜੀ ਬਿਲਕੁਲ ਸੌਫਟ ਤਰੀਕੇ ਨਾਲ ਬਣੂਗੀ ਤੇ ਸਵਾਦ ਵੀ ਇੰਨੀ ਬਣੂਗੀ, ਤੁਸੀਂ ਹੋਟਲ ਤੋਂ ਲਿਆਉਣੀ ਭੁੱਲ ਜਾਓਗੇ ਸਬਜ਼ੀ ਪਨੀਰ ਦੀ, ਇੰਨੀ ਸਵਾਦ ਬਣੂਗੀ। ਲਓ ਜੀ, ਆਪਾਂ ਹੁਣ ਬਣਾ ਰਹੇ ਹਾਂ ਪਨੀਰ ਦੀ ਸਬਜ਼ੀ, ਜਿਹੜਾ ਆਪਾਂ ਘਰੇ ਬਣਾਇਆ ਸੀ ਰਾਤ। ਉਹ ਮੈਂ ਕੁਛ ਇੱਧਰ ਪਾਣੀ 'ਚ ਪਾ ਕੇ ਰੱਖਤਾ, ਕੁਛ ਰੱਖਤਾ ਜੀ ਫਰਿੱਜ 'ਚ ਜ਼ਿਆਦਾ ਸੀਗਾ। ਤੇ ਆਪਾਂ ਘਿਓ ਪਾ ਕੇ, ਜੀਰਾ ਪਾ ਕੇ, ਪਿਆਜ਼ ਪਾ ਲਏ। ਇਹਨਾਂ ਨੂੰ ਭੁੰਨ ਲਾਂਗੇ ਬਸ ਹੁਣ ਆਪਾਂ, ਤੇ ਫਿਰ ਪਾਵਾਂਗੇ ਟਮਾਟਰ, ਹਰੀ ਮਿਰਚ। ਲਓ ਜੀ, ਹਰੀ ਮਿਰਚ ਵੀ ਪਾਤੀ। ਤੇ ਇੱਧਰ ਆਪਾਂ ਧਰਤੇ ਪੌਣੇ। ਇਹ ਬਸ ਐਂ ਗੈਸ ਤੇ ਮੈਂ ਧਰ ਦਿੰਦੀ ਹੁੰਦੀ ਹਾਂ ਗਰਮ ਪਾਣੀ ਕਰਕੇ। ਵਿੱਚ ਆਪਾਂ ਪਾ ਦਿੰਦੇ ਹੁੰਦੇ ਹਾਂ ਥੋੜ੍ਹਾ ਜਿਹਾ ਸਿਰਕਾ। ਇਸ ਤਰ੍ਹਾਂ ਹਿਲਾ ਦਿਓ ਤੇ ਬਸ ਧੋ ਦਿਓ ਜੀ। ਬਹੁਤ ਵਧੀਆ ਬਣ ਜਾਂਦੇ, ਭੋਰਾ ਵੀ ਸਮੈਲ ਵਗੈਰਾ ਕੁਛ ਵੀ ਨਹੀਂ ਹੁੰਦਾ ਰਹਿੰਦਾ। ਆਪਾਂ ਰੋਜ਼ ਦੀ ਰੋਜ਼ ਤਾਂ ਧੋ ਹੀ ਦਿੰਦੇ ਹਾਂ, ਪਰ ਮੈਂ ਥੋੜ੍ਹਾ ਜਿਹਾ ਸਿਰਕਾ ਪਾਉਂਦੀ ਹੁੰਦੀ ਹਾਂ। ਗਰਮ ਪਾਣੀ ਹੋ ਜਾਏ ਜਦੋਂ, ਥੋੜ੍ਹਾ ਜਿਹਾ ਸਿਰਕਾ ਪਾ ਦਿਓ। ਬਸ ਆਪਾਂ ਇਹ ਗੈਸ ਕਰ ਦਿੰਦੇ ਹਾਂ ਬੰਦ। ਹੁਣ ਸਾਬਣ ਲਾ ਕੇ ਧੋ ਦਾਂਗੇ ਇਹਨਾਂ ਨੂੰ। ਆਪਾਂ ਨੂੰ ਐਂ ਹੁੰਦਾ ਵੀ ਰਸੋਈ 'ਚ ਖੜ੍ਹੇ ਹਾਂ, ਸਾਰੇ ਕੰਮ ਕਰ ਲਈਏ, ਹੈ ਨਾ। ਤੇ ਆਪਾਂ ਟਮਾਟਰ ਜਿਹੜੇ ਜੀ ਚੀਰ ਕੇ ਰੱਖ ਲਏ, ਦੋ ਟਮਾਟਰ। ਤੇ ਤੁਹਾਨੂੰ ਮੈਂ ਦੱਸੂੰਗੀ ਇਹਦੇ ਵਿੱਚ ਆਪਾਂ ਕੀ ਚੀਜ਼ ਪਾਉਂਦੇ ਹਾਂ ਜਿਹਦੇ ਨਾਲ ਜਿਹੜੀ ਪਨੀਰ ਦੀ ਭੁਰਜੀ ਉਹ ਬਹੁਤ ਜ਼ਿਆਦਾ ਸੌਫਟ ਨਰਮ ਬਣਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਜ਼ਰੂਰ ਕਰਿਓ ਪਿਆਰਾ ਜਿਹਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਆਪਣੇ ਟਮਾਟਰ, ਪਿਆਜ਼, ਆਪਾਂ ਲੰਮੀਆਂ ਹਰੀਆਂ ਮਿਰਚਾਂ ਵੀ ਕੱਟ ਕੇ ਪਾਤੀਆਂ ਸੀ, ਸਾਰੇ ਐਂ ਵਧੀਆ ਬਣ ਗਏ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਮਸਾਲੇ। ਮਸਾਲੇ ਬਸ ਆਪਦੇ ਸਵਾਦ ਅਨੁਸਾਰ ਪਾ ਲਿਓ ਜੀ। ਆਪਾਂ ਪਾਇਆ ਗਰਮ ਮਸਾਲਾ। ਮਸਾਲੇ ਉਹੀ ਸਾਰੇ ਜੋ ਆਪਾਂ ਰੂਟੀਨ ਦੀਆਂ ਸਬਜ਼ੀਆਂ 'ਚ ਪਾਉਂਦੇ, ਉਹੀ ਪੈਂਦੇ। ਲਾਲ ਮਿਰਚ, ਹਲਦੀ, ਨਮਕ, ਹੁਣ ਆਪਾਂ ਕਰ ਲਾਂਗੇ ਜੀ ਮਿਕਸ। ਗਰਮੀ ਬਹੁਤ ਜ਼ਿਆਦਾ ਹੈ ਜੀ, ਮੀਂਹ ਆ ਵੀ ਜਾਂਦਾ ਤੇ ਫਿਰ ਉਦੋਂ ਵੀ ਜ਼ਿਆਦਾ ਗਰਮੀ ਹੋ ਜਾਂਦੀ ਹੈ, ਹੈ ਨਾ। ਹੁਣ ਆਪਾਂ ਇਹ ਮਸਾਲੇ ਥੋੜ੍ਹਾ ਜਿਹਾ ਪਕਾਵਾਂਗੇ। ਇਹਦੇ 'ਚ ਆਪਾਂ ਕੀ ਪਾਵਾਂਗੇ ਜਿਹਦੇ ਨਾਲ ਸਬਜ਼ੀ ਆਪਣੀ ਜਿਹੜੀ ਸੌਫਟ ਹੋਵੇ। ਤੇ ਆਪਾਂ ਆਹ ਦੇਖੋ, ਪਨੀਰ ਵੀ ਆਪਾਂ ਕੱਦੂਕਸ ਕਰ ਲਿਆ ਸੀ ਸਾਰਾ, ਤੇ ਘਰ ਦਾ ਬਣਾਇਆ ਹੋਇਆ ਪਨੀਰ ਹੈ ਜੀ। ਦੇਖੋ ਜੀ, ਜਦੋਂ ਆਪਾਂ ਮਸਾਲੇ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਪਾਣੀ, ਵੈਸੇ ਮਲਾਈ ਵੀ ਪਾ ਸਕਦੇ ਹਾਂ, ਪਰ ਫਿਰ ਜ਼ਿਆਦਾ ਹੈਵੀ ਹੋ ਜਾਂਦਾ ਜੀ, ਕਿਉਂਕਿ ਪਨੀਰ ਵੀ ਹੈਵੀ ਹੁੰਦਾ ਤੇ ਮਲਾਈ ਵੀ ਹੈਵੀ ਹੋ ਜਾਂਦੀ ਹੈ, ਹੈ ਨਾ।
ਆਪਾਂ ਇੱਕ ਪਾਸੇ ਆਪਣਾ weight ਆਪਦਾ ਘਟਾ ਰਹੇ ਹੁੰਦੇ ਹਾਂ ਤੇ ਫਿਰ ਉਹ ਵੱਧ ਜਾਂਦਾ। ਜਦੋਂ ਆਪਾਂ ਪਨੀਰ ਪਨੀਰ ਨਾਲ ਤਾਂ weight ਵੈਸੇ ਵੱਧਦਾ ਨਹੀਂ, ਪਰ ਜਦੋਂ ਆਪਾਂ ਮਲਾਈ ਪਾ ਲਾਂਗੇ ਉਹਦੇ ਨਾਲ ਵਧੂਗਾ। ਬਸ ਇੰਨਾ ਕੁ ਪਾਣੀ ਪਾ ਕੇ ਦੇਖੋ, ਪਿਆਜ਼ ਜਿਹੜੇ ਸੌਫਟ ਹੋ ਗਏ ਨਾ, ਹੁਣ ਆਪਾਂ ਇਹਨਾਂ ਨੂੰ ਢੱਕ ਦਾਂਗੇ। ਢੱਕ ਕੇ ਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ ਤੇ ਫਿਰ ਆਪਾਂ ਇਹਦੇ 'ਚ ਪਨੀਰ ਪਾਵਾਂਗੇ, ਫਿਰ ਮੈਂ ਤੁਹਾਨੂੰ ਦਿਖਾਊਂਗੀ। ਦੇਖੋ ਜੀ, ਇਸ ਤਰ੍ਹਾਂ ਬਣ ਗਈ। ਹੁਣ ਆਪਾਂ ਇਹਦੇ 'ਚ ਪਾ ਲਾਂਗੇ ਪਨੀਰ। ਬਸ ਮਿਕਸ ਕਰ ਦਾਂਗੇ। ਆਪਣੀ ਬਣ ਗਈ ਪਨੀਰ ਦੀ ਭੁਰਜੀ। ਉੱਤੇ ਆਪਾਂ ਗਾਰਨਿਸ਼ ਕਰ ਦਾਂਗੇ ਮੇਥੀ ਦੀ, ਸੁੱਕੀ ਮੇਥੀ। ਬਹੁਤ ਸਬਜ਼ੀ ਸਵਾਦ ਬਣਦੀ, ਬਣਾ ਕੇ ਦੇਖਿਓ। ਲਓ ਜੀ, ਆਪਣੀ ਸਬਜ਼ੀ ਬਣ ਗਈ। ਆਪਾਂ ਮੇਥੀ ਪਾਤੀ ਉੱਤੇ ਤੇ ਲਓ, ਤੁਸੀਂ ਮੇਰੇ ਤਰੀਕੇ ਨਾਲ ਬਣਾਏ ਤਾਂ ਦੇਖੋ ਕਿੰਨੀ ਸੌਫਟ ਹੈ। ਸਖਤ ਜੀ ਨਹੀਂ ਬਣਦੀ ਬਣਦੀ ਜੀ ਇਹ ਸਬਜ਼ੀ ਇਸ ਤਰ੍ਹਾਂ। ਬਹੁਤ ਵਧੀਆ ਬਣਦੀ, ਦੇਖੋ ਕਿੰਨੀ ਵਧੀਆ ਬਣੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਆਪਾਂ ਹੋਰ ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।